ਚਲੋ ਮੈਂ ਡਾਂਗ ਫੇੜਾ ਤੁਹਾਨੂੰ ਨਹੀਂ ਮਸ਼ਾਲੀ ਜਲਦੀ ਉਹ ਤਨ ਟੜੀਆਂ ਵਾਲੇ ਜੇਲੇ ਵੀ ਤੂੰ ਦੱਸੀਂ ਕਰ ਤੂੰ ਦੋਨਾਂ ਦੇ ਸੱਚ ਐ ਭਈਏ ਲਈ ਆਉਂਦੇ ਆ ਲਿਆ ਕੇ ਭਈਏ ਦੇ ਪਸੰਦ ਪੰਦਾ ਜਿਹੜਾ ਉਹ ਸਿੱਖਾਂ ਦਾ ਪੈਸਾ ਤੇ ਉਹ ਉਹਨਾਂ ਦਾ ਲਾ ਲਾ ਕੇ ਤੇ ਜੇ ਕੋਈ ਉਹਨਾਂ ਨੂੰ ਕਹੇ ਸਿੱਖ ਨੂੰ ਲਿਆਉਣ ਨੂੰ ਕਿਸੇ ਨੂੰ ਸਾੰਬਣ ਨੂੰ ਉਹ ਸਾਭਦੇ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਜੇਠਵਾਲ ਸਾਰੀ ਫੌਜ ਨਾਲ ਚੱਲੇ ਆਂ ਸਾਧ ਭਾਈ ਗੁਰਪ੍ਰੀਤ ਸਿੰਘ ਜੀ ਦੇ ਕਿਹੜਾ ਕਲੀਆ ਆ ਰਹੇ ਆ ਆਪਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਆਪਣੇ ਚੜ੍ਹਦੀ ਕਲਾ ਲਈ ਹੁੰਦੇ ਸੁਮੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਾਹ ਭਾਈ ਸਾਹਿਬ ਆਪਣੇ ਆ ਗਈ ਆ ਕੋਈ ਈ ਸੁਣਾ ਦੇ ਇੱਕ ਫਿਰ ਇੱਕ ਈ ਸੁਣਾ ਦੇ ਸੁਣਾ ਦੇ ਇੱਕ ਵਧੀਆ ਦੀ ਥੋੜੀ ਜਿਹੀ ਛੋਟੀ ਜੀ ਚੱਲਾ ਚੱਲ ਸੁਣਾ ਦੇ ਨਹੀਂ ਹੋਣਗੀ ਸੁਣਾ ਦੇ ਮੇਰਾ ਮੇਰਾ ਭਰਾ ਥੋੜੇ ਛੋਟੀ ਓਸਤ ਦਾ ਦੰਦ ਦੰਦ ਵੀਰਣੀ ਵਾਹਿਗੁਰੂ ਕੀ ਸੁਣਾਵਾ ਕੀ ਸੁਣਾਉਂ ਪਾਈ ਮਲ ਸਿੰਘ ਦੀ ਕੋਈ ਵੀ ਭਾਈ ਮਾਲ ਸਿੰਘ ਚੰਡੀਗੜ੍ਹ ਵਾਲਾ ਜੀ ਕਿੰਨੇ ਸਮਝੀ ਜਿਹੜੀ ਮਰਜ਼ੀ ਸੁਣਾ ਦੇ ਸਹੀ ਜਿਹੜੇ ਆਪਣੇ ਸਿੰਘ ਕੀ ਨਾ ਇਹਨਾਂ ਦਾ ਇੰਨਾ ਟਾਈਮ ਨਾ ਲਾ ਜਲਦੀ ਸੁਣਾ ਦੇ ਇਹ ਵੀ ਬਲੌਗ ਬਣਾਉਂਦੇ ਰਹਿੰਦੇ ਯਾਰ ਜਵਾਹਰ ਜਿਗਾ ਆਪਾਂ ਗੱਲ ਕਰਦੇ ਆਂ ਆਪਣੇਆਂ ਨੂੰ ਸਾਹਮਣੇ ਦੀ ਤੇ ਇੱਥੇ ਸਾਡੀਆਂ ਇੱਥੇ ਐਨ ਜੀਓ ਬਣੀਆਂ ਨੇ ਸਸਤਾਵਾਂ ਬਣੀਆਂ ਨੇ ਕਿਹਨੇ ਕੋਈ ਬਣਾਈ ਆ ਕਿਹਨੇ ਕੋਈ ਉੱਥੇ ਚੁੱਕ ਚੁੱਕ ਭਈਏ ਲਈ ਆਉਂਦੇ ਆ ਲਿਆ ਕੇ ਭਈਏ ਤੇ ਪਸੰਦ ਪਸੰਦ ਜਿਹੜਾ ਉਹ ਸਿੱਖਾਂ ਦਾ ਪੈਸਾ ਤੇ ਉਹ ਉਹਨਾਂ ਦਾ ਲਾ ਲਾ ਕੇ ਤੇ ਜੇ ਭੋਗਨ ਨੂੰ ਕਹਦੇ ਸਿੱਖ ਨੂੰ ਲਿਆਉਣ ਨੂੰ ਕਿਸੇ ਨੂੰ ਸਾਹਮਣ ਨੂੰ ਉਹ ਸਾਹਮਦੇ ਨਹੀਂ ਇਸ ਇੰਨਾਂ ਗੱਲਾਂ ਸਰ ਕੋ ਸਬੂਤ ਨੇ ਨੇ ਇਸ ਕਹ ਕੇ ਆਪ ਸੋਚਿਆ ਵੀ ਆਪਣਾ ਇੱਕ ਵਿਦਿਆਲਾ ਬਣਾਵਾਂਗੇ ਇੱਥੇ ਜਿੱਥੇ ਇੱਕ ਤੇ ਆਪਣੇ ਸਿੱਖਾਂ ਨੂੰ ਸਾਂਭਾਂਗੇ ਜਿਹੜੇ ਰੋਦੇ ਫਿਰਦੇ ਆ ਸੜਕਾਂ ਦੇ ਉੱਤੇ ਦੇ ਨਿਹੰਗ ਸਿੰਘ ਖਾਸ ਕਰਕੇ ਬਾਣਿਆਂ ਵਾਲੇ ਤੱਕ ਰੋਲਦੇ ਫਿਰਦੇ ਆ ਦੂਸਰਾ ਜਿਹੜੇ ਸਾਡੇ ਬੱਚੇ ਸਿੱਖ ਬੱਚੇ ਜਿਹੜੇ ਆ ਉਹਨਾਂ ਨੂੰ ਗੁਰਬਾਣੀ ਦੀ ਸੰਤਿਆ ਦੁਨਿਆਵੀ ਵਿਦਿਆ ਉਹਨਾਂ ਦਾ ਰਹਿਣ ਸਹਿਣ ਲੀੜਾ ਕਪੜਾ ਵਿਦਿਆਲੇ ਦੇ ਵਿੱਚ ਹੋਊਗਾ ਤੇ ਉਹਨਾਂ ਨੂੰ ਗੁਰਮਤ ਦੇ ਨਾਲ ਪੰਥ ਨਾਲ ਜੋੜਾਂਗੇ ਤੇ ਜਦੋਂ ਗੱਲ ਗੁਰਗੰਧ ਗੁਰਪੰਥ ਦੀ ਹੋਊਗੀ ਕਿ ਉਹ ਗੱਲ ਗੁਰਗੰਧ ਗੁਰਪੰਥ ਦੀ ਕਰਨਗੇ ਉਹ ਇਹਨੇ ਜੋਗੇ ਬਣਨਗੇ ਜਦੋਂ ਵੀ ਗੱਲ ਗੁਰਗੰਧ ਗੁਰਪੰਥ ਦੀ ਹੋਊਗੀ ਤੇ ਉਹ ਗੱਲ ਕਰ ਜੋਗੇ ਹੁਣ ਸੋ ਇਸ ਕਰਕੇ ਮਾਰੇ ਨੇ ਕਿਰਪਾ ਕੀਤੀ ਹੈ ਤੇ ਆਸ ਕਰਦੇ ਆਂ ਵੀ ਸੰਗਤ ਜਿਹੜਾ ਉਹ ਸਾਥ ਦੇਊਗੀ ਸੋ ਕਈ ਜਾਣ ਨਾਲ ਗੱਲ ਨਹੀਂ ਬਣਨੀ ਵੀ ਆਪਣੇ ਦੀ ਮਤ ਕਰੋ ਆਪਣੇ ਦੀ ਮਤ ਕਰਨੀ ਪੈਣੀ ਹੈ ਤੇ ਕਰਨੀ ਪੈਣੀ ਹੈ ਜਮੀਨੀ ਪੱਧਰ ਤੇ ਪ੍ਰੈਕਟੀਕਲੀ ਸੋ ਮਾਰੇ ਕਿਰਪਾ ਕਰੇ ਸਾਰੇ ਸਿੰਘ ਜਿੰਨੇ ਵੀ ਕਿਰਤੀ ਸਿੰਘ ਨੇ ਸਾਰੇ ਸਾਥ ਦਿੰਦੇ ਆ ਹਮੇਸ਼ਾ ਅੱਜ ਭੋਜ ਬਹੁਤੀ ਲੋਨ ਨਹੀਂ ਸੀਗੀ ਇਸ ਕਰਕੇ ਬਾਹਲੀ ਪਰਗਟ ਨਹੀਂ ਕੀਤੀ ਮਾਰੇ ਕਿਰਪਾ ਕਰਕੇ ਸਮਾ ਕੇ ਜਿਵੇਂ ਜਿਵੇਂ ਲਿਉਣਗੇ ਤੱਕ ਜਾ ਜੀ ਉਸਤਾਦ ਜੀ ਕਵਿਸ਼ਰੀ ਵੇਲਾ ਸੁਣਾ ਦੇ ਚੜਦੀ ਕਲਾ ਵਾਲੀ ਹੈ ਚਲੋ ਆਓ ਇੱਥੇ ਇੱਥੇ ਦੇਖ ਲੋ ਇਹ ਇੱਥੇ ਤੋਪ ਪੈਣ ਦੀ ਵਾਧੂ ਯਾਰ ਫਿਰ ਮਜ਼ਾਕ ਨਾ ਕਰ ਮਜ਼ਾਕ ਨਹੀਂ ਕਰਦੇ ਲੈ ਉਸਤਾਦ ਜੀ ਕਿਉਂ ਕਿ ਇਹ ਜੀ ਅਲਗ ਰਹਿੰਦੇ ਆਓ ਭਾਈ ਸਾਹਿਬ ਭਾਈ ਸਾਹਿਬ ਉਸਤਾਦ ਜੀ ਕਵਿਸ਼ਰੀ ਸੁਣਾਉਣ ਲੱਗੇ ਚਲੋ ਸੁਣਾਓ ਸੁਣਾਓ ਕੋਈ ਨਹੀਂ ਤੁਸੀਂ ਆਪਣੇ ਅਨੰਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲੇ ਮੰਤਰਾ ਹੋ ਕਾਲ ਨਹੀਂ ਮਸ਼ਾਲ ਜਲਦੀ ਓ ਤੇ ਤੇਲ ਮੁਕੇ ਤੇ ਦੀਵਾ ਹੋ ਗੁਲ ਜਾਵੇ ਲੱਖ ਜਤਨ ਕਰੀਏ ਫਿਰ ਵੀ ਨਾ ਪਾਵੇ ਪਾਂਡੇ ਤੇ ਜਿਹੜਾ ਦੁੱਧ ਜਮੀਨ ਤੇ ਡੁੱਲ ਜਾਵੇ ਆਲ੍ਹਮ ਵਿਟ ਜਾਂਦੀ ਹਸਤੀ ਹਰਫ ਵਾਂਗੂ ਓ ਤੇ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ ਤੇ ਜਿਹੜੀ ਕੌਮ ਵੱਡਿਆਂ ਨੂੰ ਭੁੱਲ ਜਾਵੇ ਖਾਲਸਾ ਇਨਫੋ ਦੇ ਸਮਾਨਤ ਗੀਤਾ ਉਸਤਾਜ ਨੂੰ ਕਵਿਸ਼ਰੀ ਬੋਲਦੇ ਤੇ ਲੱਗੇ ਆਖਰ ਵਾਰ ਇਹ ਸੀ ਸੰਗਰਮ ਨੂੰ ਭਾਵੇਂ ਸਾਤਰੀਆ ਗਾ ਲੈ ਜੱਦੇ ਗੱਡੀ ਮੇਰੇ ਦੀ ਬੋਤਲਾ ਕੀ ਆ ਮੂਲੀਆ ਮੂਲੀਆ ਓਏ ਪਵਣਾ ਧੋਗ ਲਿਆ ਪਾਣੀ ਨਹੀਂ ਆਕਦਾ ਜੀ ਲਾ ਕੇ ਖਿੱਚ ਥੋੜਾ ਲੈ ਆ ਆ ਵੇਖੋ ਚਲੋ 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 akka le board karo board karo akka le thoda short hai panch kilo fer batch fer batch oh karo le idha kinne samjhi palda board karo he ko nahi kidi nahi mama peen wala fer gal te karo iko minute back kar lo na ਕਿ ਤਗੜਾ ਕੰਮ ਹੋ ਗਿਆ ਨਾ ਹਾਂ ਹੈਲੋ ਹਾਂਜੀ ਵੀਰ ਜੀ ਵਧੀਆ ਵਧੀਆ ਤੁਸੀਂ ਸੁਣਾਓ ਵਧੀਆ ਤਾਰਾ ਨਾ ਹੁੰਦੀ ਮੈਂ ਪੈਸੇ ਕਾਦੇ ਪਾਉਣੇ ਪੈਸੇ ਕਾਦੇ ਪਾਉਣੇ ਮੇਰੀ ਤਾਰਾ ਨਾ ਮੈਂ ਪਾਉਂਦੇ ਸੁੱਖ ਆ ਬਦਰ ਪਤਾ ਨਹੀਂ ਪੁਛਲਾ ਪਾ ਦੋ ਪਾਉਣੇ ਤੇ ਇਹੋ ਨੰਬਰ ਹੀ ਆ ਪੈਸੇ ਆ ਰਿਹਾ ਆ ਰਿਹਾ ਮੈਂ ਚਲ ਵਧੀਆ ਹੋ ਗਿਆ ਮਾਇਆ ਆ ਰਹੀ ਐ ਸਵੇਰ ਬੜੇ ਮੈਂ ਫਾਗੂ ਚਲੋ ਸ਼ੀਰ ਪਰਿਵਾਰ ਦੇ ਬੱਚੇ ਦਾ ਇੱਕ ਫੋਨ ਆਇਆ ਨੌਜਵਾਨ ਦਾ ਵੀ ਕਹਿੰਦਾ ਵੀ ਪਿੰਡ ਦੇ ਕੁਝ ਬੰਦੇ ਨੇ ਦਸਤਾਰ ਲਾਤੀ ਕਹਿੰਦਾ ਮੇਰੀ ਉਹ ਭਾਰ ਬੰਦੇ ਜਿਆਦੇ ਹੈ ਕਹਿੰਦਾ ਮੈਂ ਇਕੱਲਾ ਹਾਂ ਮੈਂ ਚਲੋ ਕਟ ਕਟ ਲਿਆ ਉਹਨਾਂ ਨੇ ਦਸਤਾਰ ਲਾਤੀ ਦਾ ਮੈਂ ਚਲ ਗਿਆ ਤੇ ਮੈਨੂੰ ਫੋਨ ਕੀਤਾ ਮੈਨੂੰ ਕਹਿੰਦਾ ਵੀ ਆ ਗੱਲ ਹੋਈ ਆ ਤੇ ਮੈਂ ਕੀ ਕਰਾਂ ਮੈਂ ਵੀ ਠਾਣੇ ਦਾ ਜਾਇਂ ਆਂਦਾ ਫੇਰ ਮੈਂ ਕਿਹਾ ਵੀ ਵਿਚਾਰ ਦੀ ਗੱਲ ਆ ਪਹਿਲਾ ਕਰ ਉਹ ਆਂਦਾ ਨਾ ਸਰਪੰਚ ਨੇ ਟਾਈਮ ਨਾਲ ਖਰਾਈਨਾਮੇ ਦਾ ਉੱਥੇ ਬੁਲਾ ਲਿਆ ਵੀ ਆਉਂਦਾ ਰਾਜਨਾਮਾ ਕਰਾਉਣੇ ਜਿਹਨੂੰ ਸਰਪੰਚ ਨੇ ਰਾਜਨਾਮਾ ਬੁਲਾਇਆ ਉਹਨੇ ਉੱਥੇ ਢਾਲੇ ਕਹਿੰਦੇ ਤਿੰਨ ਚਾਰ ਕਹਿੰਦੇ ਸਾਰੇ ਢਾਲੇ ਤਿੰਨ ਜਣੇ ਸੀ ਉਹ ਉਹ ਗੱਲਾਂ ਸੀ ਔਰ ਤੇਰੇ ਜਣੇ ਤਿੰਨੇ ਢਾ ਕੇ ਨਾ ਚੰਗੇ ਦਬਲੇ ਦਾ ਵਜੀਆਂ ਦਾ ਮੇਰੇ ਵੀ ਬਾਬਾ ਜੀ ਸਰਪੰਚ ਨੇ ਟਾਈਮ ਨਾਲ ਖਰਾਈਨਾਮੇ ਦਾ ਉੱਥੇ ਬੁਲਾ ਲਿਆ ਵੀ ਆਉਂਦਾ ਰਾਜਨਾਮਾ ਕਰਾਉਣੇ ਜਿਹਨੂੰ ਸਰਪੰਚ ਨੇ ਰਾਜਨਾਮਾ ਬੁਲਾਇਆ ਉਹਨੇ ਉੱਥੇ ਢਾਲੇ ਕਹਿੰਦੇ ਤਿੰਨ ਚਾਰ ਕਹਿੰਦੇ ਸਾਰੇ ਢਾਲੇ ਤਿੰਨ ਜਣੇ ਸੀ ਉਹ ਉਹ ਪਰ ਉਹ ਤੇਰੇ ਨਾਲ ਤਿੰਨੇ ਡਾ ਕੇ ਚੰਗੇ ਦਬਲੇ ਦਾ ਵਜੀਆਂ ਦਾ ਮੇਰੇ ਵੀ ਬਾਬਾ ਜੀ ਪਰ ਉਹਦਾ ਮੈਂ ਦਾ ਰੀਲ ਲਈ ਪੂਰੀ ਰੀਲ ਲੱਗ ਰਿਹਾ 10 ਮਰਜਗੀ ਦਾ ਸਰਪੰਚ ਨੂੰ ਕਹਿੰਦਾ ਕਿ ਨਾ ਲਈ ਨਾ ਮੇਰਾ ਹੋ ਗਿਆ ਹਾਂ ਦਾ ਕੋਈ ਮਾਫੀ ਮੁਹੀ ਨਹੀਂ ਕੋਈ ਲਈ ਨਾ ਉਹ ਮਾਫੀ ਮੰਗਦੇ ਸੀ ਨਾ ਕਹਿੰਦਾ ਕੋਈ ਮਾਫੀ ਕਹਿੰਦਾ ਫੋਨ ਕਰਕੇ ਕਹਿੰਦਾ ਮੈਂ ਕਰਦਾ ਬਾਬਾ ਜੀ ਮੈਨੂੰ ਕਹਿੰਦਾ ਬਾਬਾ ਜੀ ਮੈਂ ਕਰਦਾ ਸਿਰ ਦੇ ਹੱਥ ਰੱਖਿਓ ਮੈਂ ਤਾਂ ਨਾ ਖੜੇ ਹਾਂ ਪਰਵਾਹ ਨਾ ਕਰ ਕੋਈ ਤੈਨੂੰ ਗੱਲ ਕਰੇ ਮੈਂ ਸਾਨੂੰ ਫੋਨ ਕਰ ਹੀ ਆਵਾਂਗਾ ਤੁਸੀਂ ਇਹ ਉਹ ਸਰਪੰਚ ਸਰਪੁੰਚ ਚੜ੍ਹਦੀ ਗੱਲ ਹੋ ਗਈ ਸਾਰੀ ਉਹ ਸੋ ਇਦਾਂ ਵਾ ਪਾਗਾਂ ਲਵਾ ਕੇ ਸਾਨੂੰ ਫੋਨ ਕਰ ਲੈ ਹੁਣ ਹੈ ਕੀ ਕਰੀਏ ਮੈਨੂੰ ਦੱਸ ਆਪਣਾ ਵੀ ਪਾਕਲਾਂ ਦੀ ਧਾੜੋ ਵਾਲੇ ਨੂੰ ਫੜ ਕੇ ਜੁੱਤੀ ਫਿਰ ਅਪਨਾਇਆ ਬਕਰਿਆਂ ਨੂੰ ਕੁੱਟ ਕੇ ਫੇਰ ਸਾਨੂੰ ਫੋਨ ਕਰੋ ਯਾਰੀ ਮਗਰ ਵੀ ਆਵਾਂਗੇ ਪਾਕਤਾਂ ਲੱਦੀ ਛੈਤਰ ਦੀ ਗੋਲ ਹੁੰਦੇ ਨੇ ਤੇ ਛੈਤਰੋਂ ਨਾ ਤੇ ਇਹਨਾਂ ਫੋਟੋ ਛੈਤਰ ਢਾਈ ਉੱਡ ਗੋਲੇ ਆਦੇ ਇਹਨੂੰ ਪੱਗ ਲਾਉਣ ਆਊਗਾ ਨਾ ਦੀ ਘਰ ਤੋਂ ਆੜੇ ਕਹਦਾ ਘਾੜਾ ਲਾਊਗਾ ਮੱਖੀਆਂ ਹੈਗੀਆਂ ਤੁਹਾਨੂੰ ਢੜੀਆਂ ਵਾਲੇ ਚੇਲੇ ਵੀ ਆ ਤੁਹਾਨੂੰ ਦੱਸੀ ਗਰ ਦੂਦੋਂਾਂ ਦੇ ਸੱਚ ਆਏ ਉਹਨਾਂ ਨਾਲ ਇੱਕ ਗੁਰੂ ਗ੍ਰੀਵਾਰਾ ਸਿੰਘ ਆ ਗੱਦਗਾ ਦਾ ਸਾਸਤ ਆ ਬੱਚਾ ਨੂੰ ਗੱਗਾ ਖੋਣਾ ਸਿੰਘ ਲੱਖ ਭਾਈ ਗੁਰਪ੍ਰੀਤ ਸਿੰਘ ਨੇ ਇਹ ਦੀ ਲਾਗ ਨਾ ਫੋਟੋ ਫੇਸਬੁਕ ਤੇ ਪਾ ਕੇ ਢਡੀਆਂ ਵਾਲੇ ਭੇਲੀਆਂ ਭੇਡਾਂ ਨੇ ਥਰੇ ਲਿਖਦਾ ਭਾਈ ਰਣਜੀਤ ਸਿੰਘ ਢਡੀਆਂ ਵਾਲੇ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਗਏ ਜਾਣ ਕੇ ਨਾਈਜੀਰੀਆ ਨਾਈਜੀਰੀਆ ਦਾ ਇਹ ਇੱਕ ਨੌਜਵਾਨ ਤੇ ਪੋਸਟ ਸੱਜ ਗਿਆ ਰੰਗ ਰੰਗ ਪੱਕਾ ਕਰਕੇ ਅਸੀਂ ਨਾ ਉਹ ਪੋਸਟ ਵੇਖੀ ਜਦੋਂ ਅਸੀਂ ਪੋਸਟ ਵੇਖੀ ਨਾ ਪਹਿਲੇ ਕਮੈਂਟ ਕੀਤਾ ਮੈਂ ਚਵਲੋ ਇਹ ਸਾਡਾ ਉਸਤਾਦ ਹੈ ਗੁਰਪ੍ਰੀਤ ਸਿੰਘ ਦਾ ਤੁਹਾਡਾ ਨਾਲ ਰੀਡ ਕਰੇ ਪੋਸਟ ਆ ਡੁੱਡਿਆਂ ਦੇ ਗਰਦੋਦੀ ਤਾਂ ਕਿਹੜਾ ਪ੍ਰਚਾਰਕ ਬਣਾਈ ਜਾਂਦਾ ਕਿ ਨਾਲ ਸਰਬੀਆਂ ਹੀ ਪ੍ਰਚਾਰ ਕੀਤਾ ਜੀ ਇਹ ਕਮਾਲ ਹੀ ਆ ਯਾਰ ਇਹਨਾਂ ਦਾ ਹੋਰ ਕੁਝ ਨਹੀਂ ਹੁੰਦਾ ਬਹੁਤੇ ਲੋਕ ਬਗਵਾਸ ਕਰ ਦਿੰਨਾਂਗੇ ਵੇਲੇ ਸਾਡੇ ਬਾਰੇ ਬੋ ਗਏ ਖਾਸ ਕਰਕੇ ਠੀਕ ਹੈ ਤੇ ਸਿੰਘ ਦੋ ਸ਼ਿਫਟਾਂ ਲਾਉਂਦਾ ਹਾਂਜੀ ਕਿਰਤਕਾਰ ਦੋ ਸ਼ਿਫਟਾਂ ਲਾਉਂਦਾ ਗੱਤਕਾ ਵੀ ਸਿਖਾਉਂਦਾ ਫੇਰ ਕਲਾਸ ਲਾਉਂਦਾ ਗੱਦਗੀ ਦੀ ਠੀਕ ਆ ਚੱਲ ਆਜੋ ਆਜੋ ਲੂਨ ਤੇ ਘਰ ਆ ਠੀਕ ਆ ਉਹ ਵੀ ਤਾਰਦਾ ਪੈਣਾ ਵਿਆਹਿਆਂ ਨੇ ਇੱਕ ਪੈਣ ਫੇਰ ਵੀ ਆਉਣ ਵਾਲੀ ਆ ਸੋ ਬੰਦੇਸ ਮਿਹਨਤ ਕਰਨ ਵਾਲੇ ਨੇ ਸਾਰੇ ਆ ਵੀਰਾ ਵੀ ਜਲਦੀਪ ਸਿੰਘ ਲੱਕੜ ਦਾ ਕੰਮ ਕਰਦਾ ਮਾਤਾ ਨੂੰ ਪੈਰਲਾਈਜ਼ ਹੋਇਆ ਮਾਤਾ ਮੰਜੇ ਤੇ ਠੀਕ ਆ ਪਰ ਜਿੰਨਾ ਜੋਗਾ ਕਰਦਾ ਸਿੰਘ ਆ ਇਹ ਕਵਾੜ ਦਾ ਪਹਿਲਾ ਕੰਮ ਕਵਾੜ ਦਾ ਕਰਦਾ ਕਰੈਬ ਦਾ ਠੀਕ ਆ ਇਹ ਵੀ ਸਿੰਘ ਆਪਣੀ ਕਿਰਤ ਕਰਦਾ ਨਾਮ ਉਹ ਓਸਤਾਜ ਜੀ ਇਹ ਸਾਡੇ ਉਸਤਾਜ ਜੀ ਨੇ ਜੋ ਸ਼ੁਰੂ ਤੋਂ ਸਾਡੇ ਨਾਲ ਨੇ ਗਦਗਦੀਆਂ ਕਲਾਸਾਂ ਜਿਹੜੀਆਂ ਉਹ ਲਾਉਂਦੇ ਨੇ ਇਹ ਮੁੰਡਾ ਪਵਨ ਸਿੰਘ ਮਿਸਤਰੀ ਆ ਉਹਦਾ ਮਕਾਨ ਵਗਰਾ ਬਣਾਉਂਦਾ ਹਨਾ ਹਾਂਜੀ ਤੇ ਆ ਸਿੰਘ ਇਹ ਇਦਾਂ ਦਾ ਪਹਿਰਾ ਸਾਰਾ ਵੀ ਮਤਲਬ ਅ ਸ਼ੁਰੂ ਕਰਨ ਨਾਲ ਜੁੜਿਆ ਬੜੇ ਸ਼ੀਰ ਸਿੰਘਾਂ ਦੇ ਮਕਾਨ ਬਣਾਏ ਆ ਆ ਸਿੰਘ ਇਹ ਸਿੰਘ ਵੈਸੇ ਸ਼ਹਿਰ ਦਾ ਕੰਮ ਕਰਦੇ ਆ ਠੀਕ ਆ ਤੇ ਨਾਲ ਸਾਡੇ ਨਾਲ ਸੇਵਾ ਕਰਦੋ ਸੇਵਾ ਕਰਦਾ ਜਿੱਥੇ ਜ ਲੋ ਲੋੜ ਪੈਂਦੀ ਆ ਬਣਾਉਂਦੇ ਆ ਇਹ ਜਿਹੜੇ ਬੁਲਾ ਰਹੇ ਨੇ ਬਲੌਗ ਇਹ ਨਹੀਂ ਫੜੇ ਫੋਨ ਫੜੇ ਕੋਈ ਸਿੰਘ ਐ ਕਮਾ ਲੋ ਨਾ ਕੋਈ ਸਿੰਘ ਫੋਨ ਫੜਿਓ ਕੋਈ ਇਹ ਭਾਈ ਹਰਜੋਤ ਸਿੰਘ ਨੇ ਇਹ ਨੌਜਵਾਨ ਬਦਤ ਸੀਗਾ ਸਾਰੀਆਂ ਕੰਟਰੀਆਂ 'ਚ ਘੁੰਮਿਆ ਫਿਰਿਆ 9 ਕੰਟਰੀਆਂ ਟੱਕਿਆ ਸਾਰਾ ਸਾਰਾ ਕੋਈ ਕੀਤਾ ਪਰ ਮਾਰੇ ਨੇ ਬੋਧਵਾਲ ਬਖਸ਼ੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਅੱਜ ਸੁਖਧਾਰ ਸਾਹਮਣੇ ਆ ਮਾਤਾ ਤੇ ਦੋਵੇਂ ਰੋਜ਼ ਸਜ ਕਰਨ ਜਾਂਦੇ ਆ ਠੀਕ ਆ ਸਜ ਕਰਨ ਜਾ ਕੇ ਆਪਣੀ ਮਹਾਰਾਜੇ ਸੇਵਾ ਲੈਂਦੇ ਜਿਹੜੀ ਉਹ ਕਰਦੇ ਆ ਕਰੇ ਮਹਾਰਾਜ ਜੀ ਦਾ ਹਾਜ਼ਰ ਨਾਮ ਜੀ ਪ੍ਰਕਾਸ਼ ਨੇ ਮਹਾਰਾਜ ਜੀ ਆਪ ਉਹ ਸੇਵਾ ਕਰਦੇ ਆ ਕਿਰਪਾਈ ਮਹਾਰਾਜ ਦੀ ਇਹ ਜਿੰਨੇ ਸਾਰੇ ਇਹ ਥੋੜੇ ਜਿਹੇ ਜਿੰਨੇ ਯਾਰ ਹੋਰ ਬਹੁਤ ਨੇ ਸਾਰੇ ਜੀਵਨ ਵਾਲੇ ਕੀਰਤੀ ਨੇ ਇੱਕੋ ਇਹਨਾਂ ਨਾ ਬਚਨ ਕੀਤਾ ਵੀ ਜੀਵਨ ਮਾਰਾ ਨਹੀਂ ਕਰਨਾ ਇੱਕ ਨਾ ਉਹ ਬੜੀ ਪ੍ਰੋਬਲਮ ਹੈ ਲੋਕਾਂ ਨੂੰ ਲੋਕਾਂ ਨੇ ਸੋਚਦੇ ਕਿ ਹਨਾ ਬਾਲੇ ਪਾਏ ਨਿਹੰਗ ਸਿੰਘ ਆ ਤੇ ਕੀਰਤ ਨਹੀਂ ਕਰਦੇ ਸਾਰੇ ਕੀਰਤੀ ਆ ਉਹਨਾਂ ਨੂੰ ਖਾਸ ਕਰਕੇ ਜਵਾਬ ਆ ਕਿ ਡਬਲ ਡਬਲ ਮੇਰੇ ਬਾਰੇ ਬਹੁਤ ਲੋਕ ਬੋਗਾਸ ਕਰਦੇ ਕੋਣ ਬਾਉ ਮੈਂ ਕਈ ਤੇ ਫਰ ਨਹੀਂ ਡਣੀ ਮਾਰੇ ਜਿਹੇ ਕਰਤਬ ਕੀਤੀ ਬਖਸ਼ੀ ਉਹ ਕਰਨੀ ਟਾਇਰ ਲਾਇਲ ਦਾ ਕੰਮ ਹੈ ਬੜਾ ਸੋਹਣਾ ਚੱਲਦਾ ਰੋਟੀ ਪਾਣੀ ਮਿਲਦਾ ਨਾਲ ਪ੍ਰਚਾਰ ਕੇ ਸੰਗਤ ਸਤਕਾਰ ਕਰਦੀ ਜਿਹੜੇ ਲੋਕ ਇਹ ਬਕਵਾਸ ਕਰਦੇ ਵੀ ਇਹਨੇ ਅੰਗ ਨੇ ਬਾਣੇ ਪਾ ਕੇ ਡਾਂਗਾ ਲੈ ਘਟੀਆਂਾਂ ਵਿੱਚ ਬਕਵਾਸ ਕਰਦਾ ਅਗੇ ਜੀ ਡਾਂਗਾ ਲੈ ਕੇ ਚੱਲ ਜਾਂਦੇ ਉੱਥੇ ਜਲੇ ਜਾਂਦੇ ਕਰਦੇ ਆ ਭਾਈ ਜਿੱਥੇ ਗੱਲ ਗੁਰੂ ਗ੍ਰੰਥ ਗੁਰੂ ਪੰਥ ਦੀ ਆਉਂਦੀ ਖਲੋਣੇ ਡਾਂਗਾ ਲੈ ਖਲੋਣਾ ਪੈਣਾ ਸਾਨੂੰ ਖਲੋਣੇ ਆ ਤੇ ਗਾਂ ਵੀ ਖਲੋਵਾਂਗੇ ਪਰ ਗੱਲ ਸਭ ਤੋਂ ਵੱਡੀ ਇਹ ਆ ਵੀ ਕਿਸੇ ਦੇ ਬਾਰੇ ਬੋਲਣ ਤੋਂ ਪਹਿਲਾਂ ਜਾਣੋ ਉਹਦੇ ਬਾਰੇ ਡੀਪਲੀ ਵੀ ਇਹਰ ਬੰਦੇ ਕੀ ਕਰਦੇ ਆ ਕਿਵੇਂ ਦੇ ਆ ਸਮਾਂ ਕੱਢ ਕੇ ਹੁਣ ਆਹ ਕੰਮ ਕਰਨ ਆਏ ਆ ਕੰਮ ਛੱਡ ਕੇ ਆਏ ਨਾ ਇਹਨਾਂ ਲੈਣਾ ਮੇਰੇ ਤੋਂ ਕੁਝ ਪਰ ਇਹਨਾਂ ਦੇ ਮਨ ਦੇ ਵਿੱਚ ਇਹ ਸ਼ਰਦਾ ਦਾ ਦਰਦ ਆ ਤੇ ਇਹ ਪੰਥ ਦੀ ਸੇਵਾ ਦਾ ਅੰਦਰ ਚਾਹ ਆਪੇ ਅਸੀਂ ਇਹ ਕਾਰਜ ਕਰੀਏ ਵਿਦਿਆਲੇ ਦਾ ਇਸ ਕਰਕੇ ਕਿਤੇ ਮੇਨਾਂ ਉਹ ਤੇਰੇ ਕੋ ਦਿਖਾ ਲੈਣ ਦੇ ਵਿਚਾਰੇ ਉਲਟਾ ਸੋ ਕੋ ਤੇਲ ਭੂਕੇ ਆਪਣੀ ਲੈ ਵੀ ਕੁਲਦੀਪ ਸਿੰਘ ਜਿੱਤ ਗਿਆ ਜਿੱਤ ਗਿਆ ਚੜ੍ਹਦੀ ਕਲਾ ਕਰੀਏ ਕੋਸ਼ਿਸ਼ ਇਹ ਵੀ ਜਿਹੜਾ ਕੋ ਕਰਦਾ ਰਲ ਕੇ ਸਾਧਈਏ ਉਹਦਾ ਚਲੋ ਚਲੋ ਮੈਂ ਡਾਂਗ ਫੜਿਆ ਤੁਹਾਨੂੰ ਉਹ ਤਾਂ ਮੈਂ ਆਇਆ ਕਰੂੰਗਾ ਬਲੌਗ ਮਾਡਲ ਕੀ ਕਹਿੰਦੇ ਤੁਸੀਂ ਹਾਂ ਕੀ ਕਹਿੰਦੇ ਤੁਸੀਂ ਹਾਂ ਚਲਾ ਆਜੂ ਦਾ ਫੋਨ ਆ ਗਿਆ ਆਜੂ ਦਾ ਫੇ ਸਨੀ ਦੇ ਆੜਾ ਲੈ ਸਟੈਪ ਮਾਰ ਲੈ ਘਤ ਕਾਲਾ ਘਤ ਕਾਲਾ ਛੱਡ ਦੇ ਨਹੀਂ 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 ਉਹ ਕੰਪੋਲ ਕਿਤੇ ਗੜੀ ਨਹੀਂ ਬੜਾ শাਲਾ ਫੇਂਦੇ ਸਾਲ ਹੈ ਆਪਾਂ ਆ ਵੀ ਕੰਸਟਰਕਟ ਉਹ ਸੁਣ ਆਈ ਨਹੀਂ ਓਲੇ ਚੁੱਕਦੇ ਨਾਰ ਦੀ ਹੋਣ ਚੁੱਕਦੇ ਚੰਦੇ ਚੰਦੇ ਚੱਲਦੇ ਕੋਈ ਚੱਲ ਨਹੀਂ ਚੁੱਕੇ ਜਾਣਾ ਨਹੀਂ ਚੁੱਕੇ ਹੈ ਨਾ ਚੁੱਕ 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 ਇਹ ਦੇ ਕੇ ਦੇ ਕੇ ਤੇ ਡੰਗਰੋ ਸਾਹਮਣੇ ਬਟੇ ਬੁਝੋ ਪਾਪੀ ਸੀ ਓ ਬਾਣੀ ਬਾਪੋ ਚੁੱਕ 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 ਹਾਂ ਵੇ ਇੱਧਰ ਬਾਣੀ ਚੁੱਕਦੇ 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 ਹਾਂ ਬੜੇ ਕੋਟ ਤੇ ਕਰਦਾਰ ਇਹੋ ਜੇ ਸੀ ਵੀ ਕਿਸੇ ਘਰ ਦਾ ਦਰਵਾਜ਼ਾ ਖੜਕਾਉਂਦੇ ਸੀ ਨਾ ਜਦੋਂ ਜਾ ਕੇ ਰੋਟੀ ਵਾਸਤੇ ਪਛਾਦੇ ਵਾਸਤੇ ਕਿਉਂਕਿ ਆਮ ਘਰਾਂ ਚੋਂ ਹੀ ਸ਼ੱਕਦੇ ਸੀ ਨਾ ਪਛਾਦਾ ਤੇ ਜਦੋਂ ਬੂਹਾ ਖੜਕਾਉਂਦੇ ਸੀ ਤੇ ਪਹਿਲਾਂ ਇਹ ਪੁੱਛਦੇ ਸੀ ਵੀ ਘਰ ਦੇ ਵਿੱਚ ਕੋਈ ਬੰਦਾ ਹੈਗਾ ਵੀ ਕਿਤੇ ਕਲੀਆਂ ਧੀਆ ਭੈਣਾਂ ਤੱਕ ਨੋਹਾਂ ਤਨੀ ਜੇ ਘਰ 'ਚ ਸਿਰਫ ਔਰਤਾਂ ਹੁੰਦੀਆਂ ਸੀ ਗਿਆ ਸਿੰਘ ਪੁੱਠੇ ਪਰਿਵਾਰ ਤੋਂ ਮੁੜ ਜਾਂਦੇ ਵਾਹ ਕਰਤਾਰ ਇਹ ਸੀ ਇਹ ਨਹੀਂ ਸੀ ਵੀ ਮਾੜੇ ਸੀ ਸਿੰਘਾਂ ਦੇ ਕਰਤਾਰ ਪਰ ਸਰਕਾਰ ਕਰਦੇ ਸੀ ਇਸ ਗੱਲ ਦਾ ਵੀ ਕੋਈ ਕਿਤੇ ਉਂਗਲ ਨਾ ਚੁੱਕ ਦੇ ਵੀ ਇਹਨਾਂ ਦੇ ਘਰ ਬਗਾਨੇ ਬੰਦੇ ਆਏ ਸੀ ਤੇ ਬੰਦਾ ਕੋਈ ਨਹੀਂ ਸੀ ਹੈਗਾ ਇਦਾਂ ਦੇ ਕਰਤਾਰ ਸੀਗੇ ਕਰਤਾਰ ਤਾਂ ਸੀ ਵੀ ਉਹ ਨਾਮ ਬਾਣੀ ਦਾ ਪੈਰਾ ਰੱਖਦੇ ਉਹ ਬਾਣੀ ਪੜ੍ਹਦੇ ਸੀ ਉਹ ਜਾਪ ਕਰਦੇ ਸੀ ਵਾਹਿਗੁਰੂ ਦਾ ਹਰ ਵੇਲੇ ਉਹਨਾਂ ਦੇ ਜੋ ਹੁਕਮ ਮਾਰਾ ਸਵਾਸ ਸਵਾਸ ਸਿਮਰੋਪਰਾਵ ਨਾਮ ਉੱਤੇ ਚੱਲਦੇ ਸੀ ਹੁਣ ਸਾਨੂੰ ਕੁੱਟ ਕਿਉਂ ਪੈ ਰਹੀ ਹੈ ਮਾਰ ਕਿਉਂ ਪੈ ਰਹੀ ਹੈ ਖਵਾਰੀ ਕਿਉਂ ਅਸੀਂ ਬਾਣੀ ਤੋਂ ਦੂਰ ਹੋ ਗਏ ਨਿਤ ਨਿਮ ਨਹੀਂ ਹੈਗੇ ਅਸੀਂ ਕਿੰਨੇ ਦੁਨੀਆ ਤੇ ਆਪਾਂ ਜਿੰਨੇ ਸਿੱਖ ਵਸ ਰਹੇ ਆਂ ਬਹੁਤ ਵਾਰ ਅਸੀਂ ਬੈਠਦੇ ਆਂ ਗੈਦਰਿੰਗ ਹੁੰਦੀ ਆ ਜੇ 100 ਬੰਦਾ ਇਕੱਠਾ ਹੁੰਦਾ ਨਾ ਜੇ ਮੈਂ ਸਵਾਲ ਕਰਦਾ ਨਾ ਵੀ ਨਿਤ ਨਿਮ ਕਿੰਨੇ ਕਰਦੇ ਆਪਾਂ ਹੱਥ ਖੜੇ ਕਰ ਹੱਥ ਦੀ ਖੜੇ ਕਰਦੇ ਲੋਕ ਬਹੁਤੇ ਹੱਥ ਖੜੇ ਹੁੰਦੇ ਨਹੀਂ ਪੰਜ ਸੱਤ 10 ਬੰਦੇ ਖੜੇ ਕਰਦੇ ਹੱਥ ਇਹਨਾਂ ਦਾ ਬਹਾਨਾ ਕੀ ਹੁੰਦਾ ਕਿ ਬਸ ਕੰਮ ਤੇ ਵਿਧੀ ਹੈ ਨਾ ਇਦਾਂ 5 ਵਾਰ ਦਾ ਕੰਮ ਕਰਦਾ ਕਿੰਨੇ ਵਜੇ ਕੰਮ ਤੇ ਜਾਣਾ ਹੈਗਾ 9 9 ਵਜੇ ਕੰਮ ਤੇ ਜਾਣਾ ਤੇ ਜੇ 9 ਵਜੇ ਕੰਮ ਤੇ ਜਾਣਾ ਤੇ 4 ਵਜੇ ਉੱਠ ਨਹੀਂ ਕਰ ਸਕਦਾ 4 ਵਜੇ ਉੱਠ ਜਾ 5 ਉੱਠਦਾ ਨਾ ਤੂੰ ਉੱਠ ਕੇ ਨਿਤਨੇਮ ਕਰਦਾ ਸਿਸਟਮ ਬਣਾਇਆ ਵੀ ਘੰਟਾ ਦੋ ਦਿਨ ਪਹਿਲਾਂ ਉੱਠ ਜਾ ਹੁਣ ਮੈਂ ਮਾਲਾ ਮੁੱਜੇ ਤੇ ਪਿਆ ਸੁਸਤੀ ਸੁੱਟੀ ਜਾਣਾ ਪਿਆ ਉੱਠਦਾ ਹੀ ਨਹੀਂ ਤੇ ਉਹ ਗਲਤੀ ਤੇ ਆਪਣੀ ਆ ਨਾ ਤੂੰ ਉੱਠ ਉੱਠ ਕੇ ਇਸ਼ਨਾਨ ਕਰ ਘੰਟਾ ਦੋ ਘੰਟਾ ਪਹਿਲਾਂ ਉੱਠ ਕੇ ਨਿਤਨੇਮ ਕਰ ਇਹ ਮਹਾਰਾਜ ਦੇੋਂ ਕੰਪੰਜ ਪਿਆਰੇ ਨੂੰ ਹੁਕਮ ਲਾਇਆ ਹੈ ਨਾ ਇਹ ਤੁਹਾਡਾ ਛੁੜੀ ਕਿ ਚੱਲਣੀ ਹੋਊ। ਬਾਬਾ ਜੀ ਨਿਤਨੇਮ ਦਾ ਪੈਰਾ ਹੀ ਸਭ ਤੋਂ ਵੱਡਾ ਵਾ। ਪਹਿਲਾ ਹੁਕਮ ਮਾਰ ਸਾਨੂੰ ਇਹ ਆ ਕਿ ਅਮਰ ਤੇ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਨਾ। ਪਾਣੀ ਪੜਨੀ ਤੇ ਜਿੰਨੂੰ ਚਲੋ ਨਹੀਂ ਬਾਣੀ ਸੰਧਿਆ ਕੀਤੀ ਨਹੀਂ ਬਾਣੀ ਆਉਂਦੀ ਉਹ ਜਾਪ ਕਰੇਗਾ ਉਹਦਾ। ਵੈਗਰੂ ਜੀ ਹਾਂ। ਜਾਪ ਕਰੇਗਾ ਉਹ ਵੈਗਰੂ ਗੁਰਮੰਤਰ ਹੈ ਜਪ ਹੋਂ ਮੈਂ ਕੋਈ ਚੱਪੜ ਦੇ ਨਾਲ ਹੋਂ ਮੈਂ ਕੋਦਰ ਖਰਾਬ ਕੋਈ ਜਾਂਦੀ ਹੈ ਖਤਮ ਹੋ ਜਾਂਦੀ ਵਕਾਰ ਖਤਮ ਹੋ ਜਾਂਦੇ। ਸੋ ਅਸੀਂ ਅੱਜ ਦੇ ਸਮੇਂ 'ਚ ਬਾਣੀ ਨਹੀਂ ਪੜ ਰਹੇ। ਸਾਨੂੰ ਖਵਾਰੀਆਂ ਤਾਂ ਹੋ ਰੀਆਂ ਜਿੱਦਣ ਸਾਡੇ ਸਿੱਖ ਅੱਜ ਦੇ ਆਏ ਜਾਂ ਕਲਯੁਗੀ ਸਿੱਖੀ ਦੇ ਆਪਾਂ ਬਾਣੀ ਪੜ ਲੱਗਿਆ ਨਾ ਸਾਨੂੰ ਤਰਮ ਪ੍ਰਵਰਤਨ ਕਾ ਦੀ ਲੋੜ ਪੈਣੀ ਨਾ ਸਾਨੂੰ ਕਿਸੇ ਦੇ ਦੇ ਜਾਣ ਦੀ ਲੋੜ ਪੈਣੀ ਨਾ ਸਾਨੂੰ ਗਰੀਬੀ ਅਮੀਰੀ ਦਾ ਚੱਕਰ ਪਤਾ ਲੱਗਣਾ ਉਹ ਸਭ ਕੁਝ ਮਾਰ ਦੇ ਦਿੰਦਾ ਉਹ ਦਿੰਦਾ ਦੇ ਲੈਣ ਦੇ ਤੱਕ ਪਾਈ ਵਾਲਾ ਕਨਸੈਪਟ ਹੈ ਨਾ ਤੇ ਦੂਸਰਾ ਕਨਸੈਪਟ ਇਹ ਆ ਵੀ ਸਭ ਨਹੀਂ ਛਾਲਾਂ ਮਾਰੀਆਂ ਕਰਤਾ ਕਰੇ ਸੋਈ ਛਾਲਾਂ ਜਿੰਨੀਆਂ ਮਰਜ਼ੀ ਮਾਰੀ ਜਾ ਜਦੋਂ ਗੁਰੂ ਸਾਹਿਬ ਨੇ ਹੋਣਾ ਕਰਨਾ ਜਦੋਂ ਤੁਹਾਡੇ ਪੈਰੇ ਹੋਣਾ ਨਾ ਉਦੋਂ ਹੀ ਹੋਣਾ ਅਸੀਂ ਕੀ ਕਰਦੇ ਹਾਂ ਕਿ ਪ੍ਰਾਪਤੀ ਕਰ ਛੇਦ ਸੇ ਨੂੰ ਪ੍ਰਾਪਤੀ ਹੋ ਜੇ ਜਿਵੇਂ ਈਜ਼ੀ ਮਨੀ ਵਾਲਾ ਸਿਸਟਮ ਅੱਜ ਕੱਲੀ ਈਜ਼ੀ ਮਨੀ ਚ ਕਰ ਜ ਨੌਜਵਾਨ ਪੁੱਠਾ ਕੰਮ ਕਰਨ ਲਾਇਆ ਬੈਜੇ ਨਾ ਸ਼ਾਹ ਵੇਚਣ ਲੱਗ ਪੈਂਦੇ ਆ ਕੋਈ ਡਾਕਾ ਕੋਈ ਚੋਰੀ ਕਰ ਲਾ ਪੈਂਦੇ ਨਹੀਂ ਇਹ ਖੇਡ ਤਾਵਾ ਵਰਦੀ ਵੀ ਟੁੱਟੇ ਆ ਬਾੜੀ ਨਾਲੋਂ ਜੇ ਬਾੜੀ ਨਾਲ ਜੁੜੇ ਹੁੰਦੇ ਤੁਹਾਨੂੰ ਸਮਝ ਆਉਂਦੀ ਵੀ ਮਹਾਰਾਜ ਨੇ ਦੇਣਾ ਮੈਂ ਉਦੋਂ ਦੇਣਾ ਜੋ ਤੁਹਾਡੇ ਕਰਮਾਂ ਚ ਸੱਚ ਹੋਣਾ ਜਦੋਂ ਇੱਥੇ ਨਸੀਬ ਤੇ ਲਿਖਿਆ ਆਉਣਾ ਅਸੀਂ ਟੁੱਟੇ ਹੋਏ ਨੂੰ ਭਰੋਸਾ ਨਹੀਂ ਆ ਸਾਨੂੰ ਨਾ ਉਹ ਕੋਸ਼ਿਸ਼ ਤੁਸੀਂ ਕਰ ਨਹੀਂ ਕਰਦੇ ਪਰ ਉਹ ਕੋਸ਼ਿਸ਼ ਦੇ ਵਿੱਚ ਤੁਹਾਡੀ ਇਮਾਨਦਾਰੀ ਹੋਣੀ ਚਾਹੀਦੀ ਆ ਉਸ ਕੋਸ਼ਿਸ਼ ਦੇ ਵਿੱਚ ਤਾਂ ਕਿਸੇ ਨਾਲ ਧੋਖਾ ਨਹੀਂ ਹੋਣਾ ਚਾਹੀਦਾ ਨਹੀਂ ਮੈਂ ਹੁਣ ਸਿੱਧਾ ਹੀ ਕੰਮ ਖਤਮ ਕਰਕੇ ਆਉਣਾ ਮੈਂ ਬਾਅਦ ਵਿੱਚ ਰਾਜ ਜਾਣਾ ਕਿੱਥੇ 에어ਫੋਰਸ ਤੇ 에어ਫੋਰਸ ਤੇ ਅੱਛਾ ਅੱਛਾ ਉਹਨਾਂ ਨੇ ਕੀ ਜਾਜ ਪਿੰਡ ਕਰਦੇ ਜਾਜ ਵਾਲੇ ਤੇਲ ਪੋੜਦੇ ਜਾਜ ਨਾਲ ਜਾਵਾਂ ਮੈਂ ਚੜਦੀ ਕਲਾ ਮਾਰ ਜੀ ਤੁਹਾਨੂੰ ਪਹੁੰਚ ਦਵੇ ਬੜੀ ਕਿਰਪਾ ਨਾਲ ਹਾਂ ਯਾਰ ਉਹ ਦਿੰਦੀ ਓਏ ਪਾ ਦੇ ਵੀਰ ਨੂੰ ਪਾ ਦੇ ਸੱਤ ਸੱਤ ਕਭੀ ਦ੍ਰਿਗੰਨ ਅੰਤ ਕਰ ਸਾਰੇ ਸਬਸਕ੍ਰਾਈਬਰਾਂ ਨੇ ਹੋਣਾ ਜੀ ਮੇਰੀ ਗੱਲ ਸੁਣੋ ਜਿੰਨੇ 40000 ਸਬਸਕ੍ਰਾਈਬਰ ਆ ਜਾਣ ਆ ਜਾਣ ਇਹਨੇ ਪਾਇਆ ਕਹਿੰਦਾ ਰੋਟੀ ਕਿੱਥੇ ਬਣਾਉਣੀ ਨਹੀਂ ਵੀਰ ਨੂੰ ਕਾ ਇੱਕ ਹੋ ਗਈ ਅਰਦਾਸ ਜੀ ਪਲੀਜ਼ ਕਹਦੋ ਯਾਰ ਭਾਈ ਸਾਹਿਬ ਬੇਨਤੀ ਹੈ ਕਹਦੋ ਯਾਰ ਭਾਈ ਲਾਉਣਗੇ ਭਾਈ ਤੁਸੀਂ ਲਾਓ ਐਨਕ ਨਹੀਂ ਯਾਰ ਲੱਗੀ ਆਖਿਰ ਕਿੱਡੇ ਸੋਹਣੇ ਸੁਨੱਖੇ ਚੜਦੀ ਕਲਾ ਵਾਲੇ ਨਹੀਂ ਲੱਗੀ ਯਾਰ ਚਲੋ ਕੋਈ ਨਹੀਂ ਢੜੀਆਂ ਵਾਲੇ ਚੇਲੇ ਨੇ ਇਹਦੀ ਚੱਕੀ ਫੋਟੋ ਹਾਂਜੀ ਫੋਟੋ ਚੱਕੀ ਇਹਦੀ ਯਾਨੀ ਕਿ ਫੇਸਬੁੱਕ ਤੋਂ ਦੇ ਪਾ ਗਿਆ ਨਾ ਫੇਸਬੁੱਕ ਤੇ ਲੇਕ ਕੇ ਤੇ ਮਾਰਦਾ ਵੀ ਨਾਈਜੀਰੀਆ ਦਾ ਤੇ ਭਾਈ ਰਣਜੀਤ ਸਿੰਘ ਢੰਡੀਆਂ ਵਾਲ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਗਏ ਸਿੰਘ ਸੱਜ ਗਿਆ ਆ ਆ ਆ ਜਿਸੇਗਾ ਆਹ ਕੀ ਉਮਰੇ ਦੀ ਬੋਟ ਛੋ ਹੋ ਗਈ ਛੋ ਹੋ ਗਈ ਤੇ ਮੈਂ ਨਾ ਨਾਲ ਸੀ ਕਿ ਮੈਂ ਯਾਰ ਇਹ ਤਾਂ ਆਪਣਾ ਗੁਰਪ੍ਰੀਤ ਸਿੰਘ ਆ ਇੱਕ ਤਾਂ ਨਾਈਜੀਰੀਆ ਤੋਂ ਆ ਗਿਆ ਐਂ ਤਾਂ ਲਿਖ ਕਮੈਂਟ ਕੀ ਉਹ ਸਾਡਾ ਗੁਰਪ੍ਰੀਤ ਸਿੰਘ ਆ ਵੀ ਪੰਜਾਬ ਦਾ ਵਾ ਤੁਸੀਂ ਕਿਹੜਾ ਨਾਈਜੀਰੀਆ ਬਣਾਤਾ ਮੁਰੇ ਕੋ ਡੀਲ ਕਰੇ ਆਪਣੇ ਬੋਟ ਸਾਰੇ ਮੈਂ ਵੇਖ ਲਿਆ ਕਰਦੂਦਰਾਂ ਦੇ ਗੰਜੇ ਨਹੀਂ ਐਵੇਂ ਧੱਕੇ ਧੱਕੀਆਂ ਦੇ ਪ੍ਰਚਾਰ ਤੋਂ ਬਵਾਦ ਹੋਇਆ ਪਰ ਗਾੜੀ ਗਏ ਆ ਉਧਰ ਆਉਂਦੇ ਆ ਗਾੜੀ ਫੁੱਟ ਨਹੀਂ ਸੀ ਉਹ ਮਨਰੀਲੀ ਦੋਸਤ 17 ਸੂਰਾਂ ਦੀ ਗੱਲ ਹੈ ਬਗਾੜੀ ਮੋਰਚਾ ਲੱਗਾ ਜਦੋਂ ਮੋਰਚਾ ਲੱਗਾ ਤੂੰ ਇੱਧਰ ਫਲਾ ਮੈਨੇ ਜੇਬੀ ਮੈਂ ਨਾਲੇ ਨਾਲਿਆ ਆਪਣਾ ਨਹੀਂ ਲਾਉਣੀ ਇਹ ਨਹੀਂ ਲਾਉਣੀ ਸਰ ਜੀ ਅੱਜ ਕਹਿ ਦਿਓ ਇੱਥੇ ਕਹਿ ਦਿਓ ਮੈਂ ਨਹੀਂ ਲਾਉਣੀ ਮੈਂ ਨਹੀਂ ਲਾਉਣੀ ਗੱਲ ਠੀਕ ਗੱਲ ਜੀ ਲਾਉਣੀ ਕੋਰਾ ਜਵਾਬ ਉਹਨਾਂ ਨੂੰ ਦੇਤਾ ਜਵਾਬ ਤੁਰ ਸਿੱਖਾਂ ਨੂੰ ਇੱਧਰ ਆਵੇ ਮੈਂ ਸੋਚਿਆ ਕਿ ਮੇਰੇ ਭੁਖੇ ਢੱਡ ਬੱਦਵਾ ਦੇ ਲਈ ਲਾਈ ਨਾ ਮੈਂ ਸੋਚਿਆ ਮੈਂ ਮਾਨ ਕਰਦਾ ਸੀ ਤੁਹਾਡੇ ਜੀ ਲਾ ਲੈਂਦੇ ਨਾ ਠੀਕ ਹੈ ਯੋਮ ਬਲ ਕਹਿੰਦੇ ਇਹ ਗੁੜੇ ਰੱਖਦਾ ਫਾਟਾ ਮੋਤਾਂ ਵੱਡਣੀਆਂ ਇਹ ਇਹ ਬਾਲ ਕਰਦਾ ਗੁੜੇ ਰੱਖਦਾ ਵੀਰੇ ਕੋਈ ਨਹੀਂ ਬੇ ਕਾਲੇ ਹੁੰਦੇ ਕਿਸਮਤ ਵਾਲੇ ਦੁਨੀਆ ਸਾਰੀ ਕੰਡੀ ਸਾਹਿਬ ਜੀ ਦੱਸ ਇਹ ਕਹਿੰਦੇ ਤੁਸੀਂ ਕਹਦੇ ਯਾਰ ਬਾਤ ਸਮਝ ਵੜ ਕੇ ਤੇ ਪੀੜੀ ਪੀਂਦਿਆ ਅੱਛਾ ਇਹ ਨਿਸ਼ਾਨ ਹੈ ਕਿੱਥੇ ਕਿੱਥੇ ਫਲੇਗੜ ਸਾਹਿਬ ਅੱਛਾ ਆ ਨਿਸ਼ਾਨੀ ਕਿਤੇ ਨਾਲ ਦੇ ਵਾਲੇ ਬਾਥਰੂਮ ਚ ਵੜਿਆ ਇਹਨੂੰ ਸਮੈਲ ਸਮ ਲਾਈ ਇਹਨੇ ਬੂਹਾ ਘੜਕਾਇਆ ਇਹਨੂੰ ਕਹਿੰਦਾ ਆਏ ਉਹ ਬਾਹਰ ਆਇਆ ਹੀ ਆ ਇਹਨਾਂ ਮਾਮਿਆਂ ਨੇ ਚੰਗਾ ਧੋਇਆ ਨੂੰ ਬਣ ਤੂੰ ਤੂੰ ਨਾ ਹੀ ਖੋਤੀ ਚੁੰਗਣ ਡਿਆ ਸੀ ਜੇ ਤੂੰ ਨਾ ਹੀ ਬੜੀ ਉਟਾਂ ਫੇੜੀ ਇੱਥੇ ਮੁਰਕਾ ਉਥੇ ਹੋਰ ਮੁੰਡੇ ਆ ਗਏ ਇੱਕ ਇੱਕ ਕੀ ਸਤਕਾਰ ਜੋ ਗੱਡੇ ਭਰਾ ਜੀ ਤੇ ਬੜਾਈ ਟੜ ਤੇ ਮਾਣ ਆ ਸਾਨੂੰ ਮੈਂ ਤੋੜਦਾ ਨਹੀਂ ਯਾਰ ਨਹੀਂ ਯਾਰ ਨਹੀਂ ਲੜ ਕਿਉਂ ਹੈ ਪਰ ਰੀਜ਼ਨ ਕਿ ਅੰਦਰੋਂ ਯਾਰ ਤੂੰ ਹੀ ਟਿਚਨਾ ਕਰਾਉਣੀਆਂ ਤੈਨੂੰ ਤਾਂ ਲੱਗਦਾ ਮੈਂ ਟਿਚਰਾ ਕਰਾਂ ਹਾਂ ਯਾਰ ਮੈਨੂੰ ਲੱਗਦਾ ਲੈ ਤੇ ਆਦੇ ਭਰਾ ਜੀ ਸਤਿਕਾਰਯੋਗ ਜਿੱਕਤ ਕੇ ਸਤਾਰ ਤੇ ਚੇਲੇ ਤੁਹਾਡੇ ਘਰ ਰੇਗਾ ਬਾਬਾ ਜੀ ਤੁਸੀਂ ਤੁਸੀਂ ਯਾਰ ਵੇ ਲੋ ਕਿੱਡਾ ਗੋਣਵਾ ਮਾਰਾ ਚੱਲੋ ਤੁਹਾਨੂੰ ਵੇ ਲੋ ਕਿੱਥੇ ਕਿੱਥੇ ਤੱਕ ਤੁਸੀਂ ਗੱਟਕਾ ਖੇਡਿਆ ਗੱਟਕਾ ਖੇਡਿਆ ਤੁਸੀਂ ਪਲੀਜ਼ ਵੇ ਲੋ ਉਸਤਾਦ ਜੀ ਇਹਦਾ ਨਾ ਕਰੋ ਇੱਕ ਮੇਰੇ ਕਹਿੰਦੇ ਪਾ ਦੇ ਨਹੀਂ ਯਾਰ ਮੈਂ ਨਹੀਂ ਲੋੜੀ ਗੱਡੀ ਦੀ ਚਾਬੀ ਕਿੱਥੇ ਵੀ ਕਿਹਦੇ ਕਹਿੰਦੇ ਪਾਉਗੇ ਇਹ ਦੱਸੋ ਨਹੀਂ ਕਿਹਦੇ ਕਹਿੰਦੇ ਨਹੀਂ ਕਿਹੜੀ ਸਿੰਘ ਦੀ ਹੈ ਗੱਡੀ ਉਹ ਦਲੇਰ ਸਿੰਘ ਦੀ ਉਹ ਯਾਰ ਤੂੰ ਗੱਡੀ ਵੇਖੀ ਰਾਂਡਾ ਇੱਧਰ ਪੇ ਲੋ ਉਸਤਾਦ ਜੀ ਚਲਾਉਣ ਦੀ ਕੋਸ਼ਿਸ਼ ਕਰਨਾ ਸ਼ੈਨ ਮਾਮ ਮੇਰੇ ਮੋਟਰਸਾਈਕਲ ਵਾਲੀ ਚਾਬੀ ਲੱਗ ਜਾ ਮੈਂ ਕੀ ਕਹਿੰਦਾ ਵਾਂ ਉਸਤਾਦ ਨੂੰ ਮਨਾਓ ਯਾਰ ਕਾਰੀਆਂ ਤੋ ਲਾ ਪਾਰੀਆਂ ਲਾਓ ਘੱਟੇਣਾ ਪਰੇ ਪਏ ਆ ਇੱਦਾਂ ਹੀ ਗੱਡੀ ਲਾਣੇ ਆ ਸਰਦੀ ਗਲਾ ਗਰ ਸਿੱਖਾ ਲਵਣ ਹੁਣ ਮੰਨ ਗਏ ਨਹੀਂ ਯਾਰੇ ਨਹੀਂ ਯਾਰ ਚਲ ਨਹੀਂ ਜੇ ਕਰਾ ਲੱਗੀ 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 ਅੱਜ ਸ਼ਾਮੀ ਲੱਗੀ ਨਹੀਂ ਕਾ ਰੋ ਡੀਓ ਤੋਂ ਉਤਰ ਗਾ ਓਏ ਹੋਏ ਚੜਦੀ ਗੇ ਕਾਲ ਲਾਲੀ ਆਲੀ ਮਨਲੀ ਭਰਾ ਦੇ ਉਹਦੇ ਸੋੜੇ ਲੱਗਦੇ ਆ ਲੱਦ ਭਾਈ ਨੂੰ ਭਾਈ ਨੂੰ ਦਿਖਾਈ ਇੱਕ ਰੀ ਯਾਰ ਵਾਹ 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 ਆਖਿਰ ਅਗਰ ਲਾਲੀ ਧੰਨਵਾਦ ਯਾਰ ਸਾਡੀ ਗਾਹ ਖਾਲ ਸਾਹਿਬ ਚੜਦੀ ਗਲਾ ਸਾਹਿਬ ਧੰਨਵਾਦ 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 ਇਹ ਭਰਾੜੇ ਸਾਡਾ ਮਾਰ ਰੱਖਿਆ ਬਹੁਤ ਮਾਰ ਰੱਖਿਆ ਯਾਰ ਮੇਰੀ ਸ਼ੂਟ ਕਰਮ ਤਾਂ ਦਾਦਾ ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਭਾਈ ਗੁਰਸੇ ਸਿੰਘ ਜੀ ਬੜਾਈ ਮਾਨ ਸਤਿਕਾਰ ਕੀਤਾ ਇਹਨਾਂ ਨੇ ਆਦਾ ਚਸ਼ਮਾ ਲਾ ਲਿਆ ਯਾਰ ਮੈਨੂੰ ਇਹ ਲਾ ਮੈਨੂੰ ਬਿਲਕੁਲ ਵੀ ਨਹੀਂ ਇਹਨਾਂ ਦੇ ਬਹੁਤ ਖੁਸ਼ ਹੋਈ ਬਹੁਤ ਵਧੀਆ ਲੱਗਾ ਵੇਖੋ ਕਿੱਡੇ ਘੱਟ ਲੱਗ ਰਹੇ ਆ ਤਾਜ ਜੀ ਨੇ ਹੰਕ ਲਾ ਲਈ ਆ ਹੁਣ ਤੇਰੇ ਲੱਗਣ ਨਹੀਂ ਲਈ ਮੈਨੇ ਲੱਗਣ ਦੀ ਪ੍ਰਤਾਪ ਵੀ ਇੰਨਾ ਬੜਾ ਪ੍ਰਤਾਪ ਵੀ ਇਹ ਕੱਢੀ ਕਿ ਮੈਂ ਉਸਤਾਦ ਵਾਲੇ ਜਾਵਾਂ ਤਾਜ ਜੀ ਤੁਹਾਨੂੰ ਹੀ ਪੇਟਾ ਕਰ ਦੇਣੀ ਆ ਆ ਲੂ ਦੇਰ ਵਾਪਸੀ ਦੇਰ ਆ ਮੈਨੂੰ ਛੋਟ ਕਰੰਦੇ ਆ ਵੀ ਆਏ ਜੀ ਹੋਰ ਫੋ ਆਜ ਐ ਗ੍ਰੀਦੀ ਕਾਲਾ ਸਾ ਸਰਦੀ ਦਾ ਬੋਰ ਕਿਹਦੇ ਨਹੀਂ ਮੇਰਾ ਕਿੰਨਾ ਹੀ ਨਾਲੇ ਸਮਾਗਾ ਸਾਂ ਹੈ ਨਾ ਮਾਂਗਾ ਸਰਾਏ ਹਾਂਜੀ ਠੀਕ ਹੈ ਤੇ ਇਹ ਫਿਰ ਆਪਣਾ ਕੰਮ ਕਰਦੇ ਜਾਂ ਸੋਡਾ ਜੁੜ ਕਰਦੇ ਆਪਣਾ ਤਿਆਰ ਤੇ ਤਿਆਰ ਹੋਣਾ ਇਹਨਾਂ ਦਾ ਪਹਿਲਾਂ ਇੱਥੇ ਹੋਣਾ ਆਪਣਾ ਵਦਿਆਲੇ ਦਾ ਕਰਨ ਲੱਗੇ ਆਇਆ ਕਰਨਾ ਲੰਘਣਾ ਵਾ ਸਾਨੂੰ ਬ੍ਰੈਡ ਖਾ ਕੇ ਜਾਇਆ ਕਰਨੇ ਨਾਲੇ ਖਰਾ ਮਰਦਿਸ਼ਾ ਕਹੇ ਜੇ ਨਹੀਂ ਜੇ ਨਹੀਂ ਸ਼ਾਹ ਰੂਦਾ ਤੇ ਹੈਗਾ ਜੀ ਰੁਦਾ ਰੁਦਾ ਨਹੀਂ ਭੁਗ ਮੈਂ ਮਾਰਦਾ ਠੀਕ ਹੈ ਰਾਦਾ ਰੂਦਾ ਹੋਲ ਜੋਂਦਾ ਰੋਚੀ ਜਾਂਦਾ ਰਾਦਾ ਹੁੰਦਾ ਵਾ ਮੈਂ ਕੋਠੀ ਪਾਲਾਂ ਸੱਚ ਇਹ ਸੀ ਪਹਿਲਾਂ ਨਾ ਗਲਤ ਕੰਮ ਕਰੇ ਕੋ ਜਿੱਦਾਂ ਦੇ ਹੁੰਦੇ ਨਾ ਕਿ ਸਾਦਾ ਜੋਰਾ ਕੋਣ ਵੀ ਇਹ ਸਮਝ ਲੋ ਵੀ ਮਾਰਿਆ ਤੁਹਾਨੂੰ ਆਵਾਜ਼ ਮਾਰ ਲਈ ਲਾ ਬਲਦੇਵ ਸਿੰਘ ਜੀ ਨੇ ਬਹੁਤ ਸੱਜੀ ਪਾਈ ਹੈ ਮਾਰਿਆ ਤੁਹਾਨੂੰ ਆਵਾਜ਼ ਮਾਰ ਲਈ ਅੱਜ ਠੀਕ ਹੈ ਪੰਜ ਸੰਖਲੋਤੇ ਸਰਦੀ ਗਲਾ ਕਰਦੀ ਹੈ ਠੀਕ ਹੈ ਕਿਦਾਂ ਜਾਣਾ ਛਕਣ ਨੂੰ ਜਿੱਦਨ ਤੁਸੀਂ ਕਹੋ ਜੋ ਇੱਕ ਕੈਦ ਹੋਰ ਸ਼ਗਉਂਦੇ ਆਏ ਬੁੱਧਵਾਰ ਬੁੱਧਵਾਰ ਸ਼ਗਉਂਦੇ ਵੀਰਵਾਰ ਹੁਣ ਇਹਦੋਂ ਛੁੱਟੀ ਕਰੋ ਕੰਮ ਤੋਂ ਠੀਕ ਹੈ ਐਦਵਰ ਚੱਕਰ ਐਦਵਰ ਜਿੰਦ ਜਦ 10 ਦਿਨ ਦੀ ਛੁੱਟੀ ਆਪਣੀ ਆ ਜੀ ਜਦੋਂ ਮਰਜ਼ੀ ਹੁਗਰੋ ਬਜਰ ਦੀ ਗੱਲ ਐਦਵਰ ਜਾ ਕੇ ਅਮਰ ਸ਼ੱਕ ਕੇ ਮੈਨੂੰ ਫੋਨ ਕਰਨਾ ਵੀ ਅਮਰ ਸ਼ੱਕ ਆ ਠੀਕ ਹੈ ਨੰਬਰ ਲੈ ਲਓ ਗੱਲ ਕਰ ਕਰ ਕੇ ਜਾਵੇ ਫਿਰ ਪਾਵੇ ਨਿਹਾਲ ਹੋ ਜਾਵੇ ਸ਼ਹੀਦ ਸਿੰਘਾਂ ਦਾ ਮਾਨੂੰ ਪਾਵੇ ਸਤਿ ਸ਼੍ਰੀ ਅਕਾਲ ਚੜ੍ਹੋ ਜਾ ਜੀ ਮਹਾਰਾਜ ਸੁਣਾ ਸਰੂਪ ਹੈ ਮਹਾਰਾਜ ਦਿੱਤਾ ਤੁਹਾਨੂੰ ਇਹਦੋ ਕੋ ਐਨਮਸ ਰੂਪ ਨਹੀਂ ਹੈਗਾ ਸੁਣਾ ਨਾ ਉਹ ਚੜਦੀ ਗੱਲ ਦਾ ਖੇਡ ਬਾਕੀ ਇਹ ਹੈ ਕਿ ਮਾਲਕ ਦੀ ਕਿਰਪਾ ਕੋਈ ਵੈਲ ਨਹੀਂ ਚਾਹ ਤੱਕ ਨਹੀਂ ਕਿਨਾਂ ਛੱਡ ਦੀ ਕਰਦੇ ਇਹ ਤਾਂ ਗੱਲ ਬਣ ਗਈ ਫਿਰ ਤੇ ਕੋਈ ਗੱਲ ਨਹੀਂ ਜੇ ਛਕੜਿਆ ਨਾ ਮੈਨੂੰ ਨੰਬਰ ਮੈਨੂੰ ਫੋਨ ਕਰਕੇ ਦੱਸਣਾ ਫੋਟੋ ਭੇਜਣੀ ਵੀ ਲਓ ਮੈਂ ਛਕੜਿਆ ਵੀਰ ਜੀ ਪਿਆਰ ਵਰ ਤਿਆਰ ਹੈ ਆਇਆ ਕਰਨਾ ਆਪ ਜੀ ਨੇ ਇੱਥੇ ਠੀਕ ਨਹੀਂ ਸਤਾਂ ਜੀ ਦਰਸ਼ਨ ਦੇ ਪ੍ਰਵਾਸ ਮੈਂ ਦਵਾਂਗੀ ਛੱਡ ਦੀ ਕਰਦੇ ਆ ਬਹੁਤ ਖੁਸ਼ੀ ਹੈ ਜੀ ਆ ਥੋੜਾ ਨਾ ਬੰਦੀ ਬਥਰਾ ਰੱਖਣਾ ਵਾ ਨਾਲੇ ਸੇਵਾ ਦੀ ਇਹ ਸਫਲ ਆ ਠੀਕ ਹੈ ਨਾਲੇ ਸੇਵਾ ਕਰਿਓ ਫੇਸਬੁਕ ਤੇ ਬਹੁਤ ਰੱਖਿਆ ਜੀ ਤੁਹਾਨੂੰ ਮਨ ਕਿ ਦਮੇ ਵਹੀ ਮੈਨੂੰ ਨਾ ਮੈਂ ਬਾਬਾ ਜੀ ਨੇ ਕਿਹਾ ਕਿ ਬਾਬਾ ਜੀ ਇਹ ਤਾਂ ਰੋਝ ਲੰਗਦੇ ਜੇ ਬਿਲ ਬਿਲ ਬਸ ਰੋਝ ਫਿਰ ਮਿਲਿਆ ਕਿਤਨਾ ਪਾਇਆ ਠੀਕ ਆ ਸਰਦੀ ਆ ਠੀਕ ਵਾਹਿਗੁਰੂ ਹੱਥ ਸਾਹਿਬ ਵਾਹਿਗੁਰੂ ਹਾਂਜੀ ਸਾਡੇ ਮਾਕਾਲ ਜੀ ਪੰਥ ਦੀ ਸ਼ਾਨ ਮਾਕਾਲ ਫਰਲੇ ਵਾਲੇ ਮਾਕਾਲ ਸਾਡੇ ਸਾਡੇ ਪੰਥ ਦੀ ਦਲ ਪੰਥਾਂ ਦੀ ਸ਼ਾਨ ਆਸ਼ੀਰਵਾਦ ਲਿਆ ਨਾ ਕੋ ਬਹੁਤ ਚੜਦੀ ਕਲਾ ਦੇ ਜਿਹੜੀ ਇਹ ਕਿਰਤਿਆ ਜੀ ਤੇ ਕਿਤੇ ਜਿਹੜੀ ਆ ਆਪਾਂ ਪਰਿਵਾਰ ਵਾਸਤੇ ਇਹ ਤਾਂ ਹੁਕਮ ਹੈ ਸਾਨੂੰ ਮਹਾਰਾਜ ਦਾ ਜਿਹੜਾ ਮੇਰਾ ਬੇਨਤੀ ਸੀ ਮੇਰੀ ਬੇਨਤੀ ਸੀ ਉਹ ਜਿਹੜਾ ਤੁਹਾਡਾ ਬਚਣਾ ਉਹ ਬਿਲਕੁਲ ਸੱਚ ਆ ਜੀ ਵੀ ਜਿਹੜਾ ਸਾਡਾ ਰੁਤਬਾ ਵਾ ਰੁਤਬਾ ਜਿਹੜਾ ਮਹਾਂ ਕਾਂਡ ਬਹੁਤ ਵੱਡਾ ਬਹੁਤ ਤੇ ਉਹ ਜਿਹੜਾ ਤੁਸੀਂ ਆਖਿਆ ਕਿ ਬਿਅਾਸਨ ਲੱਗ ਕੇ ਤੇ ਤੁਸੀਂ ਨਾਮ ਜਪੋ ਤੇ ਸੇਵਾ ਸੇਵਾ ਕਰੋ ਹਾਂ ਤੇ ਉਹ ਉਹ ਠੀਕ ਆ ਪਰ ਇਹ ਕਿਰਤਕ ਬਾਈ ਜਿਹੜੀ ਆ ਨਾ ਉਹ ਗੁਜਰਾਨ ਹਾਂ ਜੁਰਾਂ ਦੇ ਤਾਂ ਹੁਣਾਂ ਨਾਲ ਜੋ ਕਰਦੇ ਪੈ ਰਹੀ ਹੈ ਮਜਬੂਰੀ ਹੈ ਨਾ ਜੀ ਮਜਬੂਰੀ ਹੈ ਨਾ ਜੀ ਮਜਬੂਰੀ ਇਹੀ ਆ ਵੀ ਜਿਹੜੇ ਬਚਨ ਮੈਂ ਕੀਤੇ ਆ ਉਹ ਬਚਨ ਸਾਡਾ ਪੰਥ ਨਹੀਂ ਹੈਗਾ ਤੇ ਬਿਲਕੁਲ ਸੱਚ ਆ ਤੇ ਬਾਕੀ ਆਸਬੰਦੀ ਕਰਿਓ ਜੀ ਇਹ ਕਾਰਜ ਇਹ ਪਰਿਵਾਰ ਹੈ ਸਾਰਾ ਜੀ ਬਾਕੀ ਜਿਨ੍ਹਾਂ ਨੇ ਇੱਥੇ ਨਾਲ ਤੁਹਾਡੇ ਜੱਠੂਆਲ ਪਿੰਡ ਜਮੀਨ ਦਿੱਤੀ ਇੰਦਾ ਵਾਹ ਜੀ ਵਧਿਆਲੇ ਦੀ ਹਾਂ ਜੀ ਨਾ ਨਹੀਂ ਸਾਨੂੰ ਕਹਿੰਦੀ ਕੋਈ ਕਾਈਓ ਲੈ ਲੱਗਦੇ ਉਹਨਾਂ ਦੀ ਬੜੀ ਜਿਆਦਾ ਅਸੀਂ ਲੰਗਰੇ ਸੀਗੇ ਜੀ ਤੇ ਉਹਦਾ ਦਰਸ਼ਨ ਕਰਦੇ ਤੁਹਾਡੇ ਇਹ ਚਲੋ ਮਹਾਰਾਜ ਦੇ ਪਾਸੇ ਦੇ ਕਿਰਪਾ ਦਿੱਤੀ ਆ ਤੇ ਚਲੋ ਇਹ ਜਿਹੜੀ ਕਿਰਤ ਆ ਇਹ ਇਹ ਵੀ ਇੱਕ ਇਹ ਤਾਂ ਜਦੋਂ ਹੁਕਮ ਆ ਸਰੋ ਮੈਂ ਮਹਾਰਾਜ ਦਾ ਕਿ ਕਿ ਜਿਹੜਾ ਰੁਤਬਾ ਵਾ ਉਹਦੇ ਵਾਂ ਦੇ ਜਿਹੜਾ ਵਾ ਉਹ ਉਹਦੇ ਵਾਂ ਪੱਤਰ ਕਿਹਾ ਉਹ ਠੀਕ ਆ ਬਸ ਇਹੀ ਗੱਲ ਆ ਇੰਨੀ ਵੀਰਦੀ ਬਾਕੀ ਮਹਾਰਾਜ ਦੇ ਪਾਸੇ ਜੜਦੀਆਂ ਗੜਾ ਕਿਸੇ ਵਈ ਸੇਵਾ ਨਹੀਂ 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 ਸੇਵਾ ਦੇ ਕੇ ਜਾਣਾ ਨਹੀਂ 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 ਆਪਾਂ ਜੇ ਆਪਾਂ ਬੰਦਿਆ ਵੇਖ ਨਾ ਨਹੀਂ ਕਿੰਨੇ ਨਾਲ ਸਤਕਾਰ ਨਹੀਂ ਤੁਸੀਂ ਨਹੀਂ ਨਹੀਂ ਤੁਸੀਂ ਮੇਰੀ ਬੇਤ ਨਹੀਂ ਇਹ ਨਾਂ ਨਾ ਨਾ ਇਦਾਂ ਨਹੀਂ ਪਿਆਰ ਵਾਲਾ ਛੋਟਿਆਂ ਦਾ ਡਾ ਮੇਰੇ ਤੁਹਾਡਾ ਸਤਕਾਰ ਹੈ ਇਹ ਗੱਲ ਕੋਈ ਤੁਸੀਂ ਪੀ ਨਹੀਂ ਸਕਿਆ ਤੁਹਾਡੇ ਕੋਲ ਚਲੋ ਉਹ ਤੇ ਸਾਡਾ ਫਰਜ਼ ਬੰਦਾ ਇਹ ਅਸੀਂ ਵੇਖੋ ਸਾਡਾ ਫਰਜ਼ ਬੰਦਾ ਅਸੀਂ ਤੁਹਾਡੀ ਵੇਖੋ ਜੋ ਹਰਦੋਸ ਤੇਲ ਕੋਲ ਲਗਾਏ ਜਿਹੜਾ ਕੀ ਕੀ ਆ ਪਰ ਜਿੰਨੀ ਜੜੀ ਕਰ ਸਕਿਆ ਉਹ ਨਹੀਂ ਕਰ ਸਕਿਆ ਅਸੀਂ ਦਰਸ਼ਨੀ ਤੁਹਾਡੇ ਕਾਰਨ ਆਦਾ ਜੀ ਜੀਲਾਂ ਸਰਦਾਈਆਂ ਬਹੁਤ ਜਹਾਉਂਦਾ ਸਾਡੇਆਂ ਨੂੰ ਪਾਇਆ ਪੜਉਣ ਦਾ ਫਰਜ਼ ਹੈ ਪਰ ਉਹ ਇਹ ਨਹੀਂ ਕਰ ਸਕਦੇ ਤੁਹਾਨੂੰ ਅਸੀਂ ਸਿਰਫ ਜਾਣ ਪਛਾਨ ਹੀ ਕਰਾ ਰਹੇ ਹਾਂ ਨਹੀਂ ਇੰਨਾ ਹੀ ਤੁਸੀਂ ਆਦੇ ਲਈ ਬਹੁਤ ਜਰਨ ਪਾਇਆ ਕਰਿਓ ਆਪਾਂ ਇੱਥੇ ਸਥਾਨ ਦਾ ਪ੍ਰਸ਼ੂ ਕਰਾਂਗੇ ਹਾਂ ਇਹ ਪਰਿਵਾਰ ਹੈ ਸਾਰਾ ਜੀ ਠੀਕ ਹੈ ਇਹਨਾਂ ਜ਼ਰੂਰ ਸਿੱਧਾ ਗੱਲ ਮੈਦਾਨ ਗਿੱਦੀ ਆਪਾਂ ਚਾਹੀਏ ਕਿਤੇ ਇਸੇ ਬਹੁਤ ਅਹ ਕੰਟਰੀ ਬੋਦੀ ਠੀਕ ਠੀਕ ਜਿੱਥੇ ਟੈਂਕੀ ਨਹੀਂ ਪਾਣੀ ਵਾਲੀ ਉੱਥੇ ਹੀ ਠੀਕ ਕਰਾਂਗੇ ਬੇਨਤੀ ਆ ਜੀ ਬਹੁਤ ਵਧੀਆ ਸਥਾਨ ਬਣੂਗਾ ਬਾਕੀ ਉਸੇ ਸਾਰਿਆਂ ਦੀ ਕਿਰਪਾ ਅਲਾਕਾ ਵੀ ਪਤਾ ਜੀ ਚੜ੍ਹਦੀ ਕਲਾ ਵਾਲਾ ਤੇ ਸਹਯੋਗ ਇਹੀ ਵੀ ਜਿੰਨਾ ਪਤਾ ਨਾਲ ਸਹਯੋਗ ਦੇ ਸਿਰ ਤੇ ਆਤੀ ਤੁਹਾਨੂੰ ਮਰੋ ਤੁਹਾਨੂੰ ਸਭ ਜਿਤਨਾ ਅਕੂਰਿਅਤ ਰੱਖਦੇ ਹੋ ਉਹਨੇ ਬਹੁਤ ਮਨ ਕਰੀ ਠੀਕ ਹੈ ਬਾਸੋ ਵਾਹਿਗੁਰੂ ਜੀ ਕੀ ਫਤਿਹ ਨੰਦ ਅਨੰਦ ਦੀ ਦਾਸ ਸਾਹਿਬ ਵਾਹਿਗੁਰੂ ਦਦਗੜੇ ਮਾਣ ਨੂੰ ਪਾਵੇ ਪਾਵੇ ਗੁਰੂ ਜੀ ਆਗਿਆ ਗਾਲ ਜਰ ਜਰ ਆਓ ਜੈ ਗੁਰੂ ਕਲਗੀ ਤਰਪਾਸ਼ ਆਈ ਇਹਦੇ ਪਾਵਨ ਪੁੱਤਰ ਚਰਨਾਂ ਨੂੰ ਭਾਵੇ ਸਭ ਸ੍ਰੀ ਅਕਾਲ